ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਅੱਜ ਜੋ ਪੰਜਾਬ ਦਾ ਇੱਕ ਗਾਇਕ, ਉੱਭਰਦਾ ਸਿਤਾਰਾ ਰਾਜਵੀਰ ਜਵੰਦਾ, ਜੋ ਫੋਰਟਿਸ ਹਸਪਤਾਲ 'ਚ ਦਾਖਲ ਹੈ ਕਈ ਦਿਨਾਂ ਤੋਂ, ਜਿਨ੍ਹਾਂ ਦਾ ਐਕਸੀਡੈਂਟ ਹਿਮਾਚਲ 'ਚ ਹੋ ਗਿਆ ਸੀ। ਅਸੀਂ ਪ੍ਰੋਗਰੈਸ ਫਰੰਟ ਪੰਜਾਬ ਵੱਲੋਂ, ਮੈਂ ਐਡਵੋਕੇਟ ਦਰਸ਼ਨ ਸਿੰਘ ਧਾਲੀਵਾਲ, ਪਰਮਾਤਮਾ ਅੱਗੇ ਅਸੀਂ ਦੁਆ ਕਰਦੇ ਹਾਂ ਕਿ ਉਹ ਜਲਦੀ ਠੀਕ ਹੋ ਜਾਵੇ, ਕਿਉਂਕਿ ਉਸਨੇ ਇੱਕ ਬਹੁਤ ਵਧੀਆ ਗਾਇਕੀ ਜਿਹੜੀ ਪੰਜਾਬ ਦੀ ਕਰਦਾ ਸੀ ਉਹ, ਤੇ ਇੱਕ ਪੱਗ ਬੰਨ੍ਹ ਕੇ ਇੱਕ ਜੋ ਪੰਜਾਬ ਦੀ ਸ਼ਾਨ ਹੈ ਪੱਗ, ਉਹ ਵਧੀਆ ਗਾਇਕ ਸੀ। ਅਸੀਂ ਤਾਂ ਇਹੀ ਦੁਆ ਕਰਦੇ ਹਾਂ ਜਲਦੀ ਠੀਕ ਹੋ ਜਾਵੇ। ਤੇ ਦੂਜੀ ਗੱਲ, ਜੋ ਸਰਕਾਰਾਂ ਦੀਆਂ ਨਾਕਾਮੀਆਂ ਹੈ, ਜੋ ਅਵਾਰਾ ਪਸ਼ੂ ਨੇ, ਅਵਾਰਾ ਕੁੱਤੇ ਸੜਕਾਂ ਤੇ ਫਿਰਦੇ ਨੇ ਸਾਰੇ ਦੇਸ਼ ਵਿੱਚ, ਹਿਮਾਚਲ 'ਚ ਵੀ ਇਸ ਤਰ੍ਹਾਂ ਦਾ ਹੀ ਹੈ। ਸਰਕਾਰ ਨੂੰ ਵੀ ਇਹਨਾਂ ਵੱਲ ਬਹੁਤ ਧਿਆਨ ਦੇਣਾ ਚਾਹੀਦਾ। ਪਤਾ ਨਹੀਂ ਹਰ ਰੋਜ਼ ਇਹ ਕਿੰਨੀਆਂ ਜਾਨਾਂ ਪੰਜਾਬ 'ਚ ਜਾਂਦੀਆਂ ਨੇ, ਸਾਰੇ ਦੇਸ਼ 'ਚ ਜਾਂਦੀਆਂ ਨੇ। ਇਹਨੂੰ ਜਲਦੀ ਸਰਕਾਰ ਨੂੰ ਇਹਨਾਂ ਬਾਰੇ ਸੋਚਣਾ ਚਾਹੀਦਾ, ਕਿਉਂਕਿ ਸਰਕਾਰਾਂ ਅੱਜ ਕੱਲ੍ਹ ਪਸ਼ੂਆਂ ਤੇ ਇਹਨਾਂ ਦੇ ਅਵਾਰਾ ਕੁੱਤਿਆਂ ਤੇ ਸਰਕਾਰਾਂ ਦਾ ਕੋਈ ਕੰਟਰੋਲ ਨਹੀਂ। ਸਗੋਂ ਜੇ ਕੋਈ ਐਸੀ ਗੱਲ ਕਰਦਾ ਹੈ ਤਾਂ ਉਹਨੂੰ ਧਾਰਮਿਕ ਰੰਗਤ ਵੀ ਜਿਹੜੀ ਹੈ, ਖਾਸ ਕਰ ਗਾਵਾਂ ਤੇ ਸਾਨ੍ਹਾਂ ਬਾਰੇ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਸਾਰੀਆਂ ਸਰਕਾਰਾਂ ਨੂੰ, ਵੀ ਆਦਮੀ ਦੀ ਜਿਹੜੀ ਇੱਕ ਕਿੰਨੀ ਕੀਮਤੀ ਜਾਨ ਹੁੰਦੀ ਹੈ, ਜਿਹੜੀ ਕੀਮਤੀ ਕਿੰਨੀਆਂ ਜਾਨਾਂ ਹੁੰਦੀਆਂ ਨੇ ਬੰਦਿਆਂ ਦੀਆਂ, ਤੇ ਪਸ਼ੂਆਂ ਦਾ ਜ਼ਿਆਦਾ ਫਿਕਰ ਹੈ ਸਰਕਾਰ ਨੂੰ, ਰਾਜਨੀਤੀ ਕਰਦੀਆਂ ਨੇ ਤੇ ਬੰਦਿਆਂ ਦਾ ਬਹੁਤ ਘੱਟ ਹੈ। ਇਹ ਜਿਹੜਾ ਇਮੀਡੀਏਟਲੀ ਇਸ ਦੇ ਸਗੋਂ ਸਾਰੀਆਂ ਸਰਕਾਰਾਂ ਨੂੰ ਜਿਹੜਾ ਸੜਕਾਂ ਤੇ ਪਸ਼ੂ ਘੁੰਮਦੇ ਨੇ, ਇਹਦੇ ਬਾਰੇ ਸਖਤੀ ਨਾਲ ਆਉਣਾ ਚਾਹੀਦਾ ਤੇ ਇਸ ਨੂੰ ਇਮੀਡੀਏਟਲੀ ਜਿਹੜਾ ਉਹ ਬੰਦ ਕਰਨਾ ਚਾਹੀਦਾ।